ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਸੋਨੂ ਵੀਰ, ਸਜਾਵਟ embroidery ਵਰਕ ਮਲੇਰਕੋਟਲੇ ਤੋਂ। ਤੇ ਬਹੁਤ ਸਾਰੀਆਂ ਭੈਣਾਂ ਦਾ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਜਿਨ੍ਹਾਂ ਨੂੰ ਨਹੀਂ ਜਾਣਕਾਰੀ ਹੈਗੀ, ਬਹੁਤ ਸਾਰੀਆਂ ਭੈਣਾਂ ਦਾ ਸਵਾਲ ਹੈ ਤੇ ਅਸੀਂ ਅੱਜ ਉਹ ਸਵਾਲ ਦਾ ਜਵਾਬ ਦੇਣਾ ਉਹਨਾਂ ਭੈਣਾਂ ਨੂੰ। ਤੇ ਉਹਨਾਂ ਦਾ ਸਵਾਲ ਇਹ ਹੈ ਕਿ ਵੀਰ ਜੀ, ਤੁਸੀਂ ਆਰੀ ਔਰ ਹੈਂਡ ਦੋਨਾਂ ਵਿੱਚ ਫਰਕ ਕੀ ਹੈ? ਆਰੀ ਔਰ ਹੈਂਡ ਦੇ ਵਿੱਚ ਫਰਕ ਕੀ ਹੈ? ਅੱਜ ਆਪਾਂ ਉਹਨਾਂ ਨੂੰ ਇਹ ਚੀਜ਼ ਦਾ, ਉਹਨਾਂ ਦਾ ਜਿਹੜਾ ਵੀ ਸਵਾਲ ਹੈ, ਉਹ ਚੀਜ਼ ਦਾ ਆਪਾਂ ਜਵਾਬ ਦੇਵਾਂਗੇ ਉਹਨਾਂ ਨੂੰ। ਇਹ ਚੀਜ਼ ਆਪਾਂ ਵੈਰੀਫਾਈ ਕਰਾਂਗੇ ਕਿ ਦੋਨਾਂ ਦੇ ਵਿੱਚ ਫਰਕ ਕੀ ਹੈ ਜੀ। ਆਰੀ ਔਰ ਹੈਂਡ ਦੇ ਵਿੱਚ ਦੋਨਾਂ ਵਿੱਚ ਕਿੰਨਾ ਕੁ ਅੰਤਰ ਹੈ ਔਰ ਰੇਟ ਦੇ ਵਿੱਚ ਕਿੰਨਾ ਕੁ ਫਰਕ ਪੈ ਜਾਂਦਾ ਹੈ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਇਹ ਚੀਜ਼ਾਂ ਦਾ ਦੱਸਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਦਿਖਾ ਰਹੇ ਹਾਂ ਜੀ ਆਰੀ ਵਰਕ, ਆਰੀ ਔਰ ਹੈਂਡ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਆਰੀ ਔਰ ਹੈਂਡ ਦਾ ਵਰਕ ਹੈ ਜੀ ਇਹਦੇ ਵਿੱਚ। ਯਾਨੀ ਕਿ ਜਿਹੜੀ ਆਹ ਵਾਲੀ ਚੀਜ਼ ਹੋ ਰੱਖੀ ਹੈ, ਠੀਕ ਹੈ ਜੀ, ਤੁਹਾਨੂੰ ਦਿਖ ਰਿਹਾ ਹੋਊਗਾ, ਇਹ ਆਰੀ ਵਰਕ ਹੈ ਜੀ। ਆਹ ਸਾਰੀ ਆਰੀ ਵਰਕ ਹੈ, ਮਸ਼ੀਨ ਦੇ ਨਾਲ ਜਿਹਨੂੰ ਆਪਾਂ ਕਹਿੰਦੇ ਆ ਬਣਿਆ ਹੋਇਆ, ਤੇ ਉਹਦੇ ਵਿੱਚ ਆਪਾਂ ਨੇ ਹੈਂਡ ਵਰਕ ਪਾਇਆ ਹੋਇਆ ਹੈ। ਜਿਵੇਂ ਆਹ ਦੇਖੋ, ਇਹ ਦਬਕਾ ਪਾਇਆ ਹੋਇਆ ਹੈ, ਕੜਦਾਣਾ ਪਾਇਆ ਹੋਇਆ ਹੈ, ਠੀਕ ਹੈ, ਮੋਤੀ ਲੱਗਿਆ ਹੋਇਆ ਹੈ, ਨਲਕੀ ਲੱਗੀ ਹੋਈ ਹੈ, ਠੀਕ ਹੈ, ਟਿੱਕੀ ਲੱਗੀ ਹੋਈ ਹੈ ਫਲਾਵਰਾਂ ਦੇ ਵਿੱਚ। ਆਹ ਪੱਤੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਆਰੀ ਵਰਕ ਦੇ ਵਿੱਚ, ਔਰ ਇਹਦੇ ਵਿੱਚ ਆਪਾਂ ਨੇ ਹੈਂਡ ਵਰਕ ਦਿੱਤਾ ਹੋਇਆ ਹੈ। ਠੀਕ ਹੈ ਜੀ, ਇਹ ਹੋ ਗਿਆ ਆਰੀ ਔਰ ਹੈਂਡ, ਯਾਨੀ ਕਿ ਮਿਕਸ ਕੰਮ, 50% ਆਰੀ, 50% ਹੈਂਡ ਵਰਕ। ਇਹ ਮੰਨ ਕੇ ਚੱਲੋ ਕਿ ਇੱਕ ਪੀਸ ਤੁਹਾਡਾ 1000 ਰੁਪਏ ਦਾ ਬਣਦਾ ਹੈ, ਠੀਕ ਹੈ ਜੀ, ਇਹ ਮੰਨ ਕੇ ਚੱਲੋ ਕਿ ਤੁਹਾਡਾ 500 'ਚ ਬਣੂਗਾ। ਐਗਜ਼ਾਮਪਲ, ਇੱਕ ਪੀਸ ਤੁਹਾਡਾ 10,000 'ਚ ਬਣਦਾ ਹੈ, ਇਹ ਤੁਹਾਡਾ 2000 'ਚ ਬਣੂਗਾ। ਟੋਟਲੀ ਹੈਂਡ ਵਰਕ ਹੈ ਜਿਹੜਾ, ਉਹ ਜੇ ਤੁਹਾਡਾ ਕੋਸਟ ਇਸ ਲਈ ਮਹਿੰਗੀ ਪੈ ਜਾਂਦੀ ਉਹਦੀ ਜ਼ਿਆਦਾ ਕਿ ਉਹ ਟੋਟਲੀ ਸੂਈ ਦੇ ਨਾਲ ਬਣਿਆ ਹੁੰਦਾ, ਇੱਕ ਇੱਕ ਟਾਂਕਾ ਉਹਦਾ ਸੂਈ ਦੇ ਨਾਲ ਲੱਗਿਆ ਹੁੰਦਾ। ਇਹਦਾ ਟਾਂਕਾ ਜਿਹੜਾ ਹੁੰਦਾ, ਅੱਧਾ ਮਸ਼ੀਨ ਦੇ ਨਾਲ ਬਣਿਆ ਹੁੰਦਾ, ਠੀਕ ਹੈ ਜੀ, ਅੱਧਾ ਇਹ ਹੱਥ ਦੇ ਨਾਲ ਬਣਿਆ ਹੁੰਦਾ। ਬਣਦਾ ਇਹ ਵੀ ਇੱਕ ਇੱਕ ਟਾਂਕਾ ਸੂਈ ਦੇ ਨਾਲ ਹੈ, ਲੇਕਿਨ ਅੱਧਾ 50-50, ਠੀਕ ਹੈ ਜੀ। ਇਹਦੇ ਵਿੱਚ ਜਿਹੜੀਆਂ ਆਹ ਵਾਲੀਆਂ ਤੁਸੀਂ ਦੇਖ ਰਹੇ ਹੋਵੋਗੇ ਪੱਤੀਆਂ, ਆਹ ਆਊਟਲਾਈਨ ਹੈ, ਪੱਤੀਆਂ ਨੇ ਬਣੀਆਂ ਹੋਈਆਂ, ਠੀਕ ਹੈ ਜੀ। ਇਹ ਬਣੀ ਹੋਈ ਹੈ ਜੀ ਆਪਣੀ ਆਰੀ ਵਰਕ ਦੇ ਵਿੱਚ, ਔਰ ਇਹਦੇ ਵਿੱਚ ਆਪਾਂ ਨੇ ਮਟੀਰੀਅਲ ਭਰਿਆ ਹੋਇਆ, ਟੋਟਲੀ ਬਣਿਆ ਹੋਇਆ, ਉਹ ਹੈਗਾ ਹੈਂਡ ਵਰਕ। ਇਹਨੂੰ ਆਪਾਂ ਹੋ ਗਿਆ ਮਿਕਸ ਕੰਮ ਆਰੀ ਔਰ ਹੈਂਡ। ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਟੋਟਲੀ ਹੈਂਡ ਵਰਕ। ਹੈਂਡ ਵਰਕ ਕੀ ਹੈ ਟੋਟਲੀ? ਆਹ ਲਓ ਜੀ, ਇਹ ਹੈਗਾ ਟੋਟਲ ਹੀ ਹੈਂਡ ਵਰਕ। ਇਹ ਇੱਕ ਇੱਕ ਟਾਂਕਾ, ਇੱਕ ਇੱਕ ਨਲਕੀ, ਇੱਕ ਇੱਕ ਮੋਤੀ, ਇੱਕ ਇੱਕ ਦਬਕਾ, ਇੱਕ ਇੱਕ ਇਹਦੇ ਵਿੱਚ ਸਪੇਸ ਜੋ ਵੀ ਲੱਗਿਆ ਹੋਇਆ ਮਟੀਰੀਅਲ, ਠੀਕ ਹੈ ਜੀ, ਉਹ ਸਾਰਾ ਹੀ ਇੱਕ ਇੱਕ ਸੂਈ ਦੇ ਨਾਲ ਨਿਕਲਿਆ ਹੋਇਆ ਹੈ। ਇੱਕ ਇੱਕ ਦਾਣਾ ਸੂਈ ਦੇ ਨਾਲ ਲੱਗਿਆ ਹੋਇਆ ਹੈ। ਇਸ ਕਰਕੇ ਇਹ ਟੋਟਲੀ ਹੈਂਡ ਵਰਕ ਕੰਮ ਹੈ। ਇਹ ਕੰਮ ਦੀ ਇਹਦੇ ਵਿੱਚ ਫਿਨਿਸ਼ਿੰਗ ਜ਼ਿਆਦਾ ਆਉਂਦੀ ਹੈ, ਕੁਆਲਿਟੀ ਬਹੁਤ ਸੋਹਣੀ ਨਿਕਲਦੀ ਹੈ ਕੰਮ ਦੇ ਵਿੱਚ। ਇਹਦੀ ਕੁਆਲਿਟੀ ਔਰ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈ ਹੈਂਡ ਵਰਕ ਦੇ ਵਿੱਚ, ਜੇ ਤੁਹਾਡੇ ਲਵੇ ਕੋਈ ਵਧੀਆ ਤੇ ਅੱਛਾ ਕਾਰੀਗਰ ਹੈਗਾ।
ਠੀਕ ਹੈ ਜੀ, ਇਸ ਕਰਕੇ ਇਹ ਤੁਹਾਨੂੰ ਮਹਿੰਗਾ ਪੈਂਦਾ ਹੈ। handwork ਇਸ ਕਰਕੇ ਹੀ ਮਹਿੰਗਾ ਹੁੰਦਾ ਕਿ ਇਹ ਇਕੱਲਾ ਇਕੱਲਾ ਇੱਕ ਇੱਕ ਟਾਂਕਾ ਇੱਕ ਪੀਸ ਨੂੰ ਰੈਡੀ ਹੋਣ ਵਾਸਤੇ handwork ਦੇ ਵਿੱਚ 4 ਔਰ 5 ਦਿਨ ਦੇ ਵਿੱਚ ਵਿੱਚ ਇੱਕ ਪੀਸ ਰੈਡੀ ਹੁੰਦਾ ਜੀ, ਜਿਹੜਾ ਪ੍ਰੋਪਰ handwork ਦੇ ਵਿੱਚ ਬਣਦਾ ਹੈ। ਔਰ ਜਿਹੜਾ ਆਰੀ ਔਰ ਹੈਂਡ ਦੇ ਵਿੱਚ ਬਣਦਾ ਹੈ, ਉਹ 2 ਦਿਨਾਂ ਦੇ ਵਿੱਚ, ਵੱਧੋ ਵੱਧ 2.5 ਜਾਂ 3 ਦਿਨਾਂ ਦੇ ਵਿੱਚ ਪੀਸ ਰੈਡੀ ਹੋ ਜਾਂਦਾ ਹੈ। handwork ਔਰ ਆਰੀ ਵਰਕ ਦੇ ਵਿੱਚ ਇਹ ਦੋਨਾਂ ਦਾ ਫਰਕ ਹੈ। ਇਹ ਅੱਧਾ ਮਸ਼ੀਨ ਔਰ ਹੈਂਡ 'ਚ ਬਣ ਗਿਆ, ਇਹ ਟੋਟਲੀ handwork ਹੈ, ਟੋਟਲ ਹੀ handwork ਹੈ ਇਹ। ਠੀਕ ਹੈ ਜੀ। ਇਹਦੀ ਕਮੀਜ਼ ਬਣੀ ਹੋਈ ਆ ਬਹੁਤ ਸੋਹਣੀ, ਇਹਦੀ ਆ ਬਾਜ਼ੂ ਤੇ ਵਰਕ ਆ ਰੱਖਿਆ ਬਹੁਤ ਸੋਹਣਾ ਇਹ ਤੇ ਆਪਣੇ। ਇਹ ਟੋਟਲ ਹੀ handwork ਹੈ। ਔਰ ਹੈਵੀ, ਜਿੰਨਾ ਹੈਵੀ ਹੋਊਗਾ ਉਨਾ ਉਹਨੂੰ handwork ਨੂੰ ਟਾਈਮ ਲੱਗੂਗਾ, ਕਿਉਂ ਉਨਾ ਹੀ ਟਾਈਮ ਲੱਗਣਾ ਕਿ ਕਾਰੀਗਰ ਨੇ ਮਿਹਨਤ ਕਰਨੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦੇ ਉੱਪਰ ਇੱਕੋ ਹੀ ਅੱਡੇ ਦੇ ਉੱਪਰ ਬੈਠ ਕੇ ਉਹਨੇ ਸੂਈ ਉੱਪਰ ਨੀਚੇ ਕੱਢ ਕੱਢ ਕੇ, ਕੱਢ ਕੱਢ ਕੇ ਔਰ ਤੁਹਾਡਾ ਇੱਕ ਪੀਸ ਰੈਡੀ ਕਰਕੇ ਦੇਣਾ ਹੈ। ਉਹ ਜਿਹੜਾ ਵਧੀਆ ਕਾਰੀਗਰ ਹੁੰਦਾ ਉਹਦੀ ਦਿਹਾੜੀ ਘੱਟੋ ਘੱਟ 1000 ਰੁਪਈਆ ਹੁੰਦੀ ਹੈ। 1000 ਰੁਪਏ ਤੋਂ ਦਿਹਾੜੀ ਤੋਂ ਘੱਟ ਕੋਈ ਵੀ ਕਾਰੀਗਰ ਨਹੀਂ ਪੈਂਦਾ ਹੈਗਾ ਜੀ। ਘੱਟੋ ਘੱਟ 1000 ਰੁਪਏ ਉਹਦੀ ਇੱਕ ਦਿਹਾੜੀ ਪੈਂਦੀ ਪੈਂਦੀ ਹੈ, ਜਿਹੜਾ ਵਧੀਆ ਕਾਰੀਗਰ ਹੈਗਾ ਜੀ। ਜਿਹੜਾ ਨੋਰਮਲ ਆਮ ਕਾਰੀਗਰ ਵੀ, ਉਹ ਵੀ ਘੱਟੋ ਘੱਟ 900 ਰੁਪਏ ਤੋਂ, 850, 900 ਤੋਂ ਥੱਲੇ ਬਿਲਕੁਲ ਨਹੀਂ ਪੈਂਦਾ ਹੈਗਾ। ਹੁਣ ਤੁਸੀਂ ਇਸ ਕਰਕੇ ਦੇਖ ਸਕਦੇ ਹੋ ਕਿ ਆਰੀ ਔਰ ਹੈਂਡ ਦੇ ਵਿੱਚ ਇਸ ਕਰਕੇ ਫਰਕ ਪੈਂਦਾ ਹੈ। ਇਸ ਕਰਕੇ handwork ਟੋਟਲੀ ਜਿਹੜਾ handwork ਹੁੰਦਾ ਉਹ ਮਹਿੰਗਾ ਹੁੰਦਾ, ਜਿਹੜਾ ਇਕੱਲਾ ਹੀ ਆਰੀ ਔਰ ਹੈਂਡ ਹੁੰਦਾ ਉਹ ਸਸਤਾ ਹੁੰਦਾ ਹੈ। ਸਾਰਾ ਹੀ ਟੋਟਲ ਹੀ। ਔਰ ਦੂਜੀ ਗੱਲ ਇੱਕ ਤੁਹਾਨੂੰ ਮੈਂ ਹੋਰ ਦੱਸ ਰਿਹਾ, ਜਿਵੇਂ ਇਹ ਫਰਾਕ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹ, ਠੀਕ ਹੈ ਜੀ, ਤੇ ਬਾਜ਼ੂ ਤੇ ਵੀ ਵਰਕ ਦਿੱਤਾ ਹੋਇਆ ਹੈ, ਤੇ ਇਹਦੇ ਫਰੰਟ ਔਰ ਬੈਕ ਦੇ ਉੱਪਰ ਘੇਰੇ ਤੇ ਵੀ ਵਰਕ ਆਉਂਦਾ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਇੱਕ ਇਹਦੀ ਆ ਰੇਸ਼ਮ ਦੀ ਪੱਤੀ ਬਣੀ ਹੋਈ ਹੈ ਜੀ, ਆਹ ਰੇਸ਼ਮ ਦਾ ਤੁਸੀਂ ਫੁੱਲ ਦੇਖ ਰਹੇ ਹੋਵੋਗੇ, ਆਹ ਵਾਲਾ ਰੇਸ਼ਮ ਦਾ ਫੁੱਲ ਬਣਿਆ ਹੋਇਆ। ਆਹ ਪੱਤੀਆਂ ਰੈੱਡ ਕਲਰ ਦੀਆਂ ਰੇਸ਼ਮ ਦੀਆਂ ਬਣੀਆਂ ਹੋਈਆਂ ਨੇ। ਇਹ ਟੋਟਲੀ handwork ਹੈ। ਇੱਕ ਪੱਤੀ ਨੂੰ ਬਣਾਉਣ ਵਾਸਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿੰਨੇ ਰੇਸ਼ਮ ਦੇ ਉਹਦੇ ਧਾਗੇ ਦੀਆਂ ਤਾਰਾਂ ਪਈਆਂ ਹੋਈਆਂ ਨੇ। ਠੀਕ ਹੈ ਜੀ। ਇੱਕ ਪੱਤੀ ਨੂੰ ਭਰਨ ਵਾਸਤੇ 10-15 ਵਾਰ ਸੂਈ ਉੱਪਰ ਨੀਚੇ ਨਿਕਲਦੀ ਹੈ, ਫਿਰ ਜਾ ਕੇ ਇੱਕ ਪੱਤੀ ਬਣਦੀ ਹੈ handwork ਦੇ ਵਿੱਚ। ਔਰ ਆਰੀ ਵਰਕ ਦੇ ਵਿੱਚ ਉਹੀ ਪੱਤੀਆਂ ਆਰੀ ਵਰਕ ਦੇ ਵਿੱਚ ਇਸ ਤਰ੍ਹਾਂ ਬਣਦੀਆਂ ਨੇ ਜੀ। ਦੇਖੋ, ਹੈ ਜੀ ਜ਼ਮੀਨ ਔਰ ਆਸਮਾਨ ਦਾ ਫਰਕ। ਆ ਲਓ, ਇਹ ਕੀ ਬਣਿਆ ਹੋਇਆ ਹੈ? ਆਰੀ ਵਰਕ। ਇਹ ਭਰ ਦੇਣਾ ਉਹਨਾਂ ਨੇ, ਜਗ੍ਹਾ ਕਵਰ ਕਰਨੀ ਹੈ, ਜਿਹੜੀ ਜਗ੍ਹਾ ਉਹਨੂੰ ਭਰ ਦੇਣਾ ਹੈ। ਠੀਕ ਹੈ। ਔਰ handwork ਦੇ ਵਿੱਚ ਇਸ ਤਰ੍ਹਾਂ ਕੱਲੀ ਕੱਲੀ ਇੱਕ ਪੱਤੀ ਸ਼ੇਪ ਦੇਣੀ ਹੈ, ਉਹਦੀ ਸ਼ਕਲ ਦੇਣੀ ਹੈ, ਉਹਦਾ ਰੂਪ ਦੇਣਾ ਹੈ, ਉਹਨੂੰ ਭਰਨਾ ਹੈ। ਇੱਕ ਇੱਕ ਟਾਂਕਾ ਜਿਹੜਾ ਦਬਕੇ ਦਾ ਲੱਗਿਆ ਹੋਇਆ, ਕਰਦਾਨੇ ਦਾ ਲੱਗਿਆ ਹੋਇਆ, ਨਲਕੀ ਲੱਗੀ ਹੋਈ ਹੈ, ਜੋ ਵੀ ਲੱਗਿਆ ਹੋਇਆ ਮਟੀਰੀਅਲ ਇਹਦੇ ਵਿੱਚ ਇੱਕ ਇੱਕ ਸੂਈ ਦੇ ਨਾਲ ਨਿਕਲਿਆ ਹੋਇਆ ਹੈ। ਫਿਰ ਦੂਸਰੀ ਗੱਲ ਇੱਕ ਹੋਰ, ਜਿਵੇਂ ਇਹਦੇ ਵਿੱਚ ਅਸੀਂ ਆਹ ਛਿੱਟਾ ਪਾਇਆ ਹੋਇਆ ਜੀ, ਗੋਲਡਨ ਦੀ ਟਿੱਕੀ ਲੱਗੀ ਹੋਈ ਹੈ ਇਹਦੇ ਵਿੱਚ। ਉੱਦਾਂ ਹੀ ਇਹਦੇ ਸਲਵਾਰ ਤੇ ਵੀ ਵਰਕ ਹੋ ਰੱਖਿਆ, ਉੱਦਾਂ ਹੀ ਹੈਵੀ, ਟੋਟਲੀ ਹੈਂਡ ਵਰਕ ਹੈ। ਹੈਂਡ ਵਰਕ ਇਸ ਕਰਕੇ ਹੀ ਮਹਿੰਗਾ ਪੈਂਦਾ ਹੈ। ਮੇਰੀਆਂ ਭੈਣਾਂ ਨੂੰ ਇਹ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਵੀਰੇ, ਆਰੀ ਔਰ ਹੈਂਡ ਦੇ ਵਿੱਚ ਬਹੁਤ ਸਾਰਾ ਫਰਕ ਹੁੰਦਾ ਹੈ। ਮਾਰਕੀਟ ਦੇ ਵਿੱਚ ਕੀ ਚੱਲ ਰਿਹਾ ਹੈ ਕਿ ਮੋਟੀ ਮੋਟੀ ਆਰੀ ਕਰਵਾਤੀ, ਉਹਦੇ ਵਿੱਚ ਹੈਂਡ ਵਰਕ ਥੋੜ੍ਹਾ ਥੋੜ੍ਹਾ ਟੱਚ ਦਿੱਤਾ ਹੈਂਡ ਵਰਕ ਦਾ, ਕਿ ਤੁਹਾਨੂੰ ਪੀਸ ਤੁਹਾਡੇ ਮੂਹਰੇ ਖੋਲ੍ਹ ਕੇ ਉਹਨਾਂ ਨੇ ਰੱਖਤਾ ਕਿ ਲਓ ਜੀ, ਇਹ ਟੋਟਲੀ ਪੀਸ ਤੁਹਾਡਾ ਹੈਂਡ ਵਰਕ ਦਾ ਹੈ। ਲੇਕਿਨ ਉਹ ਹੈਂਡ ਵਰਕ ਨਹੀਂ ਹੁੰਦਾ ਹੈਗਾ, ਉਹ ਮਿਕਸ ਕੰਮ ਹੁੰਦਾ ਹੈ, 50% ਆਰੀ, 50% ਹੈਂਡ। ਜਿਹੜਾ ਹੈਂਡ ਵਰਕ ਹੋਊਗਾ, ਉਹਦੀ ਕੁਆਲਿਟੀ, ਉਹਦਾ ਮੂੰਹ ਬੋਲੂਗਾ ਕਿ ਇਹ ਹੈਂਡ ਵਰਕ ਹੈ। ਇਹ ਉਹ ਮੂੰਹੋਂ ਬੋਲੂਗਾ ਪੀਸ ਕਿ ਹੈਂਡ ਵਰਕ ਹੈ, ਇਹ ਕੰਮ ਹੋ ਰੱਖਿਆ। ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਹਾਂ ਜੀ, ਮਤਲਬ ਕਿ ਆਰੀ ਔਰ ਹੈਂਡ ਹੈ। ਉਹ ਆਰੀ ਔਰ ਹੈਂਡ ਦੇ ਵਿੱਚ ਰੇਟ ਦਾ ਫਰਕ ਪਊਗਾ 50% ਅੱਧ।